ਗੁਰੂ ਸਾਹਿਬ ਦਾ ਇੱਕ ਬਚਨ ਹੈ ਜਿਹੜਾ ਵੈਦ ਨੂੰ ਕਿਹਾ, ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਜਿਹੜਾ ਹੈ ਉਹ ਵਿਛੋੜੇ ਦਾ ਹੈ, ਦੂਜਾ ਦੁੱਖ ਭੁੱਖ ਦਾ ਹੈ, ਇੱਕ ਦੁੱਖ ਰੋਗ ਲੱਗਾ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਜਿੱਥੇ ਵਿਛੋੜਾ ਆ ਜਾਏਗਾ ਉੱਥੇ ਦੁੱਖ ਹੈ। ਅਗਲਾ ਸਵਾਲ ਉੱਠਦਾ ਕਿ ਬੰਦਗੀ ਵਾਲੇ ਨੂੰ ਦੁੱਖ ਨਹੀਂ ਹੁੰਦਾ? ਜਿਨ੍ਹਾਂ ਇੰਨੀ ਬੰਦਗੀ ਕੀਤੀ, ਏਡੇ ਵੱਡੇ ਦੁੱਖ ਆਏ। ਅਸੀਂ ਇਸ ਸ਼ਲੋਕ ਨੂੰ ਭੁੱਲੀਏ ਨਾ, ਦੁੱਖ ਦਾਰੂ ਸੁਖ ਰੋਗ ਭਇਆ, ਮੈਂ ਸੁਖ ਰੋਗ ਭਇਆ, ਮਹਾਰਾਜ ਜੀ ਦਾ ਬਚਨ। ਦੁੱਖ ਦਾਰੂ ਇਲਾਜ ਬਣ ਗਿਆ, ਸੁੱਖ ਬਿਮਾਰੀ ਬਣ ਗਿਆ। ਕਿਉਂ? ਕਿਉਂਕਿ ਦੁੱਖ ਲਾਗੇ ਰਾਮ ਪੁਕਾਰਾ ਹੈ। ਜਦੋਂ ਦੁੱਖ ਵਿੱਚ ਬੰਦਾ ਪਰਮਾਤਮਾ ਨੂੰ ਚੇਤੇ ਕਰਦਾ ਹੈ, ਚੇਤੇ ਰੱਖਿਓ, ਸੁੱਖ ਵਿੱਚ ਰੱਬ ਨੂੰ ਭੁੱਲਦਾ ਹੈ, ਉਹ ਦੁੱਖ ਦਵਾਈ ਬਣ ਜਾਂਦਾ ਹੈ। ਤੇ ਜਿੱਥੇ ਉਸ ਦੁੱਖ ਵਿੱਚ ਰੱਬ ਚੇਤੇ ਆ ਜਾਏ, ਫਿਰ ਉਸ ਸੁੱਖ ਦੇ ਬਰਾਬਰ ਕੁਝ ਵੀ ਨਹੀਂ।